ਮੈਂ ਤੁਹਾਨੂੰ ਦੱਸਦੀ ਆ ਕਿ ਇੱਥੋਂ ਸਾਡੀਆਂ ਲਾਸ਼ਾਂ ਚੱਕਣਗੇ, ਅਸੀਂ ਵੀ ਇੱਦਾਂ ਨਹੀਂ ਜਾਣਾ।
ਐਮਪੀ ਮੀਤ ਹੇਅਰ ਜੀ ਵੀ ਲੰਘ ਕੇ ਗਏ, ਉਹ ਹੱਸ ਕੇ ਲੰਘ ਕੇ ਗਏ ਹੈ ਔਰ ਇੰਜ ਪ੍ਰਤੀਤ ਹੋ ਰਿਹਾ ਸੀ ਜਿੱਦਾਂ ਮਜ਼ਾਕ ਉਡਾ ਰਹੇ।
ਮੀਤ ਹੇਅਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੀਤ ਹੇਅਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਿਹੜੇ ਜੌੜਾ ਮਾਜਰਾ ਸੀ ਉਹ ਵੀ ਹੱਥ ਜੋੜ ਕੇ ਲੰਘ ਗਏ।
ਚੇਤਨ ਸਿੰਘ ਜੋੜਾ ਮਾਜਰਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਲਜਿੰਦਰ ਕੌਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰੱਬ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ, ਜਿਹੜੀਆਂ ਤੂੰ ਸਾਡੇ ਤੇ ਲਾਠੀਆਂ ਵਰ੍ਹਾਉਂਦਾ ਨਾ, ਉਹਦੀ ਤਾਂ ਆਵਾਜ਼ ਆਉਂਦੀ ਆ, ਪਰ ਜਦੋਂ ਤੇਰੇ ਤੇ ਵਰ੍ਹਦੀ ਨਾ, ਉਹਦੀ ਆਵਾਜ਼ ਨਹੀਂ ਆਉਣੀ।
ਜਦੋਂ ਅਸੀਂ ਉਹਨਾਂ ਨੂੰ ਆਪਣਾ ਮਸਲਾ ਦੱਸਿਆ ਤੇ ਉਹ ਕਹਿੰਦੇ ਕਿ ਨਹੀਂ ਜੀ, ਤੁਹਾਡੀ ਜਿਹੜੀ ਮੀਟਿੰਗ ਹੈ ਉਹ ਸੀਐਮ ਸਾਹਿਬ ਨਾਲ ਨਹੀਂ ਹੋ ਸਕਦੀ। ਜਦੋਂ ਸਾਨੂੰ ਜਵਾਬ ਮਿਲਿਆ, ਅਸੀਂ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਦੇ ਅੱਗੇ ਜਾ ਕੇ ਨਾਅਰੇਬਾਜ਼ੀ ਹਜੇ ਕਰਨੀ ਸ਼ੁਰੂ ਕੀਤੀ ਸੀ ਕਿ ਸਾਨੂੰ ਜਿਹੜਾ ਉੱਥੇ ਪੁਲਿਸ ਮੁਲਾਜ਼ਮਾਂ ਵੱਲੋਂ ਬਹੁਤ ਬੁਰੀ ਤਰ੍ਹਾਂ ਘੜੀਸਿਆ ਗਿਆ। ਸਰਕਾਰ ਪੂਰਾ ਕਿਉਂ ਨਹੀਂ ਕਰਨਾ ਚਾਹੁੰਦੀ, ਉਹਦੇ ਦੋ ਤਿੰਨ ਕਾਰਨ ਆ। ਇੱਕ ਤਾਂ ਪਿਛਲੀ ਸਰਕਾਰ ਦੀ ਭਰਤੀ ਆ, ਇਹ ਬਦਲੇ ਦੀ ਰਾਜਨੀਤੀ ਨਾਲ ਕੰਮ ਕਰ ਰਹੀ ਆ ਆਮ ਆਦਮੀ ਪਾਰਟੀ ਦੀ ਸਰਕਾਰ। ਦੂਜਾ ਨੰਬਰ ਕਿ ਸਿੱਖਿਆ ਇਹਨਾਂ ਦਾ ਏਜੰਡਾ ਨਹੀਂ ਹੈਗਾ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ ਅਸ਼ੋਕ ਮਿੱਤਲ ਜੀ ਨੂੰ ਇਹਨਾਂ ਨੇ ਰਾਜ ਸਭਾ ਦਾ ਮੈਂਬਰ ਬਣਾਇਆ ਆ, ਤਾਂ ਉੱਥੇ ਸਰਕਾਰੀ ਸਿੱਖਿਆ ਕਿੱਦਾਂ ਵੱਧ ਫੁੱਲ ਸਕਦੀ ਆ ਜਿੱਥੇ ਸਾਡੀ ਨੁਮਾਇੰਦਗੀ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਜਿਹੜੇ ਮਾਲਕ ਕਰਨਗੇ?
ਕਿਸ ਹੱਕ ਦੇ ਨਾਲ ਜਨਤਾ ਤੋਂ ਵੋਟ ਦੀ ਮੰਗ ਕਰ ਰਹੇ ਨੇ ਜਦੋਂ ਜਨਤਾ ਦੀ ਆਵਾਜ਼ ਇਹ ਸੁਣਨਾ ਹੀ ਨਹੀਂ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ। ਸਤਿ ਸ਼੍ਰੀ ਅਕਾਲ ਜੀ, ਮੈਂ rattandeep ਸਿੰਘ dhaliwal। ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਤੇ ਬਾਈ ਇਲੈਕਸ਼ਨ ਦਾ ਰੰਗ ਕੀ ਨਿਕਲ ਰਿਹਾ ਹੈਗਾ? ਇੱਕ ਪਾਸੇ ਸਰਕਾਰ ਦਾਅਵਾ ਕਰ ਰਹੀ ਹੈ ਵੀ ਰੰਗਲਾ ਪੰਜਾਬ ਬਣਾ ਰਹੇ ਹਾਂ। ਕੀ ਰੰਗਲਾ ਪੰਜਾਬ ਜਿਹੜੇ ਬੇਰੁਜ਼ਗਾਰ ਆ ਇਹਨਾਂ ਦੀ ਧੂਕੜੀਸ ਕਰਕੇ ਜਾਂ ਇਹਨਾਂ ਦੀਆਂ ਮੰਗਾਂ ਨਾ ਪੂਰੀਆਂ ਕਰਨ ਕਰਕੇ ਬਣ ਰਿਹਾ ਹੈਗਾ, ਜਾਂ ਫਿਰ ਰੰਗਲਾ ਪੰਜਾਬ ਵਾਕਿਆ ਦੇ ਵਿੱਚ ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ ਵੀ ਇਹ ਰੰਗਲਾ ਬਣੇ? ਪਰ ਇੱਕ ਵੱਡੀ ਤਸਵੀਰ ਦੇਖਣ ਨੂੰ ਮਿਲੀ ਪਿਛਲੇ ਦਿਨਾਂ ਦੇ ਵਿੱਚ, 1158 ਪ੍ਰੋਫੈਸਰਾਂ ਦੀ ਧੂਕੜੀਸ ਹੋਈ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਪਰ ਅੱਜ ਉਸ ਤੋਂ ਵੀ ਵੱਡੀ ਤਸਵੀਰ, ਉਹਨਾਂ ਹੀ ਬੇਰੁਜ਼ਗਾਰਾਂ ਨੇ, ਪ੍ਰੋਫੈਸਰਾਂ ਨੇ ਸਰਕਾਰ ਦੇ ਵੱਖੋ-ਵੱਖ ਮੰਤਰੀਆਂ ਦਾ, ਸਰਕਾਰ ਦੇ ਵੱਖੋ-ਵੱਖ ਲੀਡਰਾਂ ਦਾ, ਆਮ ਆਦਮੀ ਪਾਰਟੀਆਂ ਦਾ ਵਿਰੋਧ ਕੀਤਾ। ਸਾਡੇ ਨਾਲ ਉਹਨਾਂ ਦੇ ਕਨਵੀਨਰ ਜਸਵਿੰਦਰ ਕੌਰ ਜੀ ਨੇ, ਹੋਰ ਨੌਜਵਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜਸਵਿੰਦਰ ਜੀ, ਅੱਜ ਕੋਈ ਟਾਈਮ ਟੂਮ ਦਿੱਤਾ ਜਾਂ ਉਸ ਹਿਰਾਸਤ ਤੋਂ ਬਾਅਦ ਲੈਣ ਤੋਂ ਬਾਅਦ ਕੋਈ ਟਾਈਮ ਦਿੱਤਾ ਹੋਵੇ, ਇੱਥੋਂ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਨੇ ਟਾਈਮ ਦਵਾਇਆ ਹੋਵੇ, ਜਾਂ ਦਿੱਲੀ ਤੋਂ ਜਿਹੜੀ ਇਹਨਾਂ ਦੀ ਟੀਮ ਆਈ ਆ ਉਹਨਾਂ ਨੇ ਟਾਈਮ ਦਵਾਇਆ ਹੋਵੇ?
Dhaliwal ਸਾਹਿਬ, ਸਾਡਾ ਜਿਹੜਾ ਪ੍ਰੋਟੈਸਟ ਆ ਉਹ 10 ਮਹੀਨੇ ਤੋਂ ਲਗਾਤਾਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਪਿੰਡ ਵਿੱਚ ਚੱਲ ਰਿਹਾ ਆ। ਤੁਸੀਂ ਦੇਖਿਆ ਹੋਣਾ ਕਿ ਸਾਡੇ ਇੱਕ ਮੈਡਮ ਪ੍ਰੋਫੈਸਰ ਬਲਵਿੰਦਰ ਕੌਰ ਜੀ ਨੇ ਸਰਕਾਰ ਤੋਂ ਤੰਗ ਹੋ ਕੇ ਖੁਦਕੁਸ਼ੀ ਨੋਟ ਦੇ ਵਿੱਚ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ ਹਰਜੋਤ ਸਿੰਘ ਬੈਂਸ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਆਪਣੀ ਜੀਵਨ ਲੀਲਾ ਖਤਮ ਕਰ ਲਈ। ਉਸ ਤੋਂ ਬਾਅਦ ਜਿਹੜਾ ਸਾਡਾ ਧਰਨਾ, ਉਸ ਤੋਂ ਬਾਅਦ ਵੀ ਸਾਡੀ ਕੋਈ ਮੰਗ ਨਹੀਂ ਮੰਨੀ ਗਈ। ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਵੀ ਸਾਡੇ ਨਾਲ ਮੀਟਿੰਗ ਨਹੀਂ ਕੀਤੀ, ਕੋਈ ਬਿਆਨ ਨਹੀਂ ਦੁੱਖ ਦਾ ਪ੍ਰਗਟ ਕੀਤਾ ਕਿ ਸਾਡੇ ਇੰਨੇ ਪੜ੍ਹੇ ਲਿਖੇ ਜਿਹੜੀ ਧੀ ਸਾਡੀ, ਉਹਨੇ ਜਿਹੜੀ ਆ ਕਿਸੇ ਮਾਨਸਿਕ ਤੌਰ 'ਤੇ ਪਰੇਸ਼ਾਨ ਹੋ ਕੇ ਜਿਹੜੀ ਆਪਣੀ ਜੀਵਨ ਲੀਲਾ ਖਤਮ ਕੀਤੀ ਆ। ਜਦੋਂ ਸਾਨੂੰ ਲਗਾਤਾਰ 10 ਮਹੀਨੇ ਹੋ ਗਏ ਉੱਥੇ ਬੈਠਿਆਂ ਨੂੰ, ਪਰ ਜਦੋਂ ਹਰਜੋਤ ਸਿੰਘ ਬੈਂਸ ਜੀ ਨੇ ਆਪਣੇ ਹੱਥ ਖੜ੍ਹੇ ਕਰ ਦਿੱਤੇ ਕਿ ਮੇਰੇ ਹੱਥ ਵਿੱਚ ਕੁਛ ਨਹੀਂ ਆ। ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਦਾ ਆ ਕਿ ਜਲੰਧਰ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਆ ਤੇ ਮੁੱਖ ਮੰਤਰੀ ਜੀ ਇਹ ਜਿਹੜੇ ਬਿਆਨਬਾਜ਼ੀ ਕਰਕੇ ਜਲੰਧਰ ਵਿੱਚ ਆਉਂਦੇ ਨੇ ਕਿ ਮੈਂ ਮਾਝੇ ਤੇ ਦੁਆਬੇ ਦੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਿਲਾਂ ਦਾ ਹੱਲ ਜਲੰਧਰ ਵਿੱਚ ਰਹਿ ਕੇ ਕਰਾਂਗਾ ਤਾਂ ਕਿ ਉਹਨਾਂ ਨੂੰ ਦੂਰ ਨਾ ਜਾਣਾ ਪਵੇ। ਅਸੀਂ ਵੀ ਜਿਹੜੀ ਆਪਣੀ ਮੁਸ਼ਕਲ ਲੈ ਕੇ ਅਸੀਂ ਇੰਨੀ ਦੇਰ ਤੋਂ ਪੀੜਤ ਸੀ, ਅਸੀਂ ਜਲੰਧਰ ਦੇ ਵਿੱਚ ਆ ਗਏ। 2 ਜੁਲਾਈ ਨੂੰ ਜਿਹੜਾ ਅਸੀਂ ਆਪਣਾ ਇੱਥੇ ਧਰਨਾ ਦਿੱਤਾ। ਅਸੀਂ ਜਿਹੜਾ 5-6 ਘੰਟੇ ਬੈਠਣ ਤੋਂ ਬਾਅਦ 2 ਤਰੀਕ ਨੂੰ ਸਾਨੂੰ ਇਹਨਾਂ ਨੇ ਇੱਕ ਆਸ਼ਵਾਸਨ ਦਿੱਤਾ ਕਿ ਕੱਲ੍ਹ ਨੂੰ 9 ਵਜੇ ਮੁੱਖ ਮੰਤਰੀ ਦੀ ਰਿਹਾਇਸ਼ 'ਤੇ ਤੁਹਾਡੀ ਮੀਟਿੰਗ ਕਰਵਾਈ ਜਾਊਗੀ। ਦੂਸਰੇ ਦਿਨ ਜਦੋਂ 9 ਵਜੇ 3 ਜੁਲਾਈ ਨੂੰ ਅਸੀਂ ਉਹਨਾਂ ਦੀ ਰਿਹਾਇਸ਼ 'ਤੇ ਪਹੁੰਚਦੇ ਹਾਂ, ਪਹਿਲਾਂ ਤਾਂ ਸਾਡੇ ਨਾਲ ਬਾਹਰ ਬਹੁਤ ਖੱਜਲ ਖੁਆਰੀ ਕੀਤੀ ਜਾਂਦੀ ਆ। ਸਾਨੂੰ 2 ਘੰਟੇ ਜਿਹੜਾ ਉੱਥੇ ਬਾਹਰ ਹੀ ਘੁਮਾਇਆ ਫਿਰਾਇਆ ਜਾਂਦਾ ਕਿ ਤੁਸੀਂ ਕੌਣ ਆ, ਕਿੱਦਾਂ ਆ। ਚਲੋ ਜਦੋਂ ਅਸੀਂ ਅੰਦਰ ਚਲੇ ਜਾਂਦੇ ਹਾਂ, ਪਹਿਲਾਂ ਕਹਿੰਦੇ ਕਿ ਤੁਹਾਡੀ CM ਸਾਹਿਬ ਨਾਲ ਮੀਟਿੰਗ ਨਹੀਂ ਹੈਗੀ, ਉਹਨਾਂ ਦੀ ਵਾਈਫ ਦੇ ਨਾਲ ਮੀਟਿੰਗ ਆ। ਅਤੇ ਅਸੀਂ ਕਿਹਾ ਚਲੋ ਅਸੀਂ ਆਪਣਾ ਮੈਟਰ ਤਾਂ ਰੱਖਦੇ ਹਾਂ ਉਹਨਾਂ ਦੇ ਕੋਲ। 2 ਘੰਟੇ ਬਾਅਦ ਕਹਿੰਦੇ ਕਿ CM ਸਾਹਿਬ ਦੀ ਵਾਈਫ ਜਿਹੜੀ ਆ ਉਹ ਕਿਸੇ ਪ੍ਰੋਗਰਾਮ 'ਤੇ ਜਾ ਰਹੇ ਆ, ਤੁਹਾਡੀ ਉਹਨਾਂ ਦੀ ਮਾਤਾ ਜੀ ਬੈਠਣਗੇ, ਉਹਨਾਂ ਦੇ ਨਾਲ ਮੀਟਿੰਗ ਕਰ ਲਿਓ। ਅਸੀਂ ਕਿਹਾ ਕਿ ਸਾਡਾ ਮਸਲਾ ਜਿਹੜਾ ਉਹ ਸਿਰਫ ਤੇ ਸਿਰਫ CM ਮਾਨ ਸਾਹਿਬ ਹੀ ਹੱਲ ਕਰ ਸਕਦੇ ਆ। ਅਤੇ ਉਹ ਕਹਿੰਦੇ ਕਿ CM ਮਾਨ ਸਾਹਿਬ ਦਾ ਤਾਂ ਸ਼ਡਿਊਲ ਬਹੁਤ ਬਿਜ਼ੀ ਆ। ਇਸੇ ਤਰ੍ਹਾਂ ਕਰਦੇ ਅੱਧਾ ਘੰਟਾ, ਘੰਟਾ ਕਰਦੇ 3:30 ਹੋ ਗਏ। ਉਹਨਾਂ ਦੀ ਸਿਸਟਰ ਜਿਹੜੀ ਆ ਉਹ ਕੁਰਸੀ 'ਤੇ ਬੈਠ ਜਾਂਦੇ ਆ, ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਆ, ਉਹਨਾਂ ਦੇ ਮੰਗ ਪੱਤਰ ਲੈਂਦੇ ਆ। ਅਤੇ ਸਾਨੂੰ ਵੀ ਉੱਥੇ ਕਾਫੀ ਜਿਹੜੇ ਪੁਲਿਸ ਕਰਮਚਾਰੀ ਸੀਗੇ ਜਾਂ ਉੱਥੇ ਉਹਨਾਂ ਦੇ ਇਹਨਾਂ ਦੇ OSD ਜਾਂ PA ਵਗੈਰਾ ਸੀਗੇ, ਉਹ ਕਹਿੰਦੇ ਕਿ ਤੁਸੀਂ ਇੱਕ ਵਾਰ ਮੈਡਮ CM ਸਾਹਿਬ ਦੀ ਭੈਣ ਦੇ ਨਾਲ ਗੱਲ ਕਰ ਲਓ, ਸਾਰੇ ਜਿਹੜੀ ਗੱਲਬਾਤ ਇਹਨਾਂ ਦੁਆਰਾ ਕੀਤੀ ਜਾਂਦੀ ਆ, ਫਿਰ ਇਹ CM ਸਾਹਿਬ ਤੱਕ ਪਹੁੰਚਦੀ ਆ। ਚਲੋ ਅਸੀਂ ਉਹਨਾਂ ਨਾਲ ਗੱਲ ਕੀਤੀ। ਜਦੋਂ ਅਸੀਂ ਉਹਨਾਂ ਨੂੰ ਆਪਣਾ ਮਸਲਾ ਦੱਸਿਆ ਤੇ ਉਹ ਕਹਿੰਦੇ ਕਿ ਨਹੀਂ ਜੀ, ਤੁਹਾਡੀ ਜਿਹੜੀ ਮੀਟਿੰਗ ਹੈ ਉਹ CM ਸਾਹਿਬ ਨਾਲ ਨਹੀਂ ਹੋ ਸਕਦੀ। ਅਸੀਂ ਪੁੱਛਿਆ ਕਾਰਨ, ਕਹਿੰਦੇ ਕਿ ਉਹਨਾਂ ਦਾ ਸ਼ਡਿਊਲ ਬਹੁਤ ਬਿਜ਼ੀ ਆ, ਉਹ ਦਿਨ ਰਾਤ ਮੀਟਿੰਗਾਂ ਕਰ ਰਹੇ। ਅਸੀਂ ਕਿਹਾ ਜੇਕਰ ਉਹ ਲੋਕਾਂ ਦੇ ਨਾਲ ਮੀਟਿੰਗਾਂ ਕਰ ਰਹੇ, ਅਸੀਂ ਵੀ ਲੋਕ ਹੈ, ਸਾਡਾ ਵੀ ਦੁੱਖ ਦਰਦ ਆ, ਅਸੀਂ ਵੀ ਆਪਣਾ ਮਸਲਾ ਉਹਨਾਂ ਦੇ ਨਾਲ ਜਿਹੜਾ ਡਿਸਕਸ ਕਰਨਾ। ਕਹਿੰਦੇ ਕਿ 15 ਤੋਂ ਬਾਅਦ ਤੁਹਾਡੀ ਜਿਹੜੀ ਮੀਟਿੰਗ ਕਰਵਾਈ ਜਾਊਗੀ। ਉਸ ਤੋਂ ਬਾਅਦ ਅਸੀਂ ਬਾਹਰ ਆ ਗਏ। ਜਿੱਦਾਂ ਕਿ ਸਾਡੀ ਜਥੇਬੰਦੀ ਨੇ ਪਹਿਲਾਂ ਤੋਂ ਐਲਾਨ ਕੀਤਾ ਸੀ ਕਿ ਜਦੋਂ ਤੱਕ ਸਾਡਾ ਮਸਲਾ ਜਿਹੜਾ ਹੱਲ ਨਹੀਂ ਹੁੰਦਾ, ਸਿਰਫ ਇੱਕ ਮੀਟਿੰਗ ਲੈਣਾ ਸਾਡਾ ਮਸਲੇ ਦਾ ਹੱਲ ਨਹੀਂ ਆ। ਅਸੀਂ ਜਿਹੜਾ ਮੀਟਿੰਗ ਦੀ ਕੋਈ ਆਊਟਕਮ ਜਾਂ ਮੁੱਖ ਮੰਤਰੀ ਸਾਹਿਬ ਦੱਸਣਗੇ, 2.5 ਸਾਲ ਤੋਂ ਇਹ ਚੀਜ਼ ਕਿਉਂ ਲਟਕ ਰਹੀ ਆ? ਸਿੱਖਿਆ ਕ੍ਰਾਂਤੀ ਦਾ ਨਾਅਰਾ ਦਿੰਦੇ ਆ ਉਹ, ਸਕੂਲ ਆਫ ਐਮੀਨੈਂਸ ਦੀ ਗੱਲ ਕਰਦੇ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਿੱਖਿਆ ਦੇ ਪ੍ਰਤੀ ਕਹਿੰਦੇ ਕਿ ਅਸੀਂ ਆਹ ਕਰਤਾ, ਉਹ ਕਰਤਾ, ਕਿ ਉਹ ਸਾਨੂੰ ਦੱਸਣ ਕਿ ਇਹ ਚੀਜ਼ ਕਿਉਂ ਲਟਕ ਰਹੀ ਆ, ਕਿਉਂਕਿ ਜੋ ਵੀ ਕਮੀਆਂ ਪੇਸ਼ੀਆਂ ਉਹ ਸਰਕਾਰ ਵੱਲੋਂ ਆ। ਤੇ ਸਰਕਾਰ ਨੇ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਮੈਂ ਇਹ ਭਰਤੀ ਪੂਰੀ ਕਰੂੰਗਾ। ਅੱਜ 2.5 ਸਾਲ ਹੋ ਗਏ, ਇਹ ਚੀਜ਼ ਉੱਥੇ ਦੀ ਉੱਥੇ ਪਈ ਆ। ਪਰ ਜਦੋਂ ਸਾਨੂੰ ਜਵਾਬ ਮਿਲਿਆ, ਅਸੀਂ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਦੇ ਅੱਗੇ ਜਾ ਕੇ ਨਾਅਰੇਬਾਜ਼ੀ ਹਜੇ ਕਰਨੀ ਸ਼ੁਰੂ ਕੀਤੀ ਸੀ ਕਿ ਸਾਨੂੰ ਜਿਹੜਾ ਉੱਥੇ ਪੁਲਿਸ ਮੁਲਾਜ਼ਮਾਂ ਵੱਲੋਂ ਬਹੁਤ ਬੁਰੀ ਤਰ੍ਹਾਂ ਘੜੀਸਿਆ ਗਿਆ। ਤੁਸੀਂ ਇੱਥੇ ਤਸਵੀਰਾਂ ਦੇਖ ਸਕਦੇ ਹੋ ਉਸ ਦਿਨ ਦੀਆਂ ਕਿ ਸਾਡੀਆਂ ਵੀਡੀਓਜ਼ ਜਿਹੜੀਆਂ ਬਣੀਆਂ ਸੀ, ਜਿਹੜੀਆਂ ਕੁਝ ਕੁ ਜਿਹੜੇ ਅਸੀਂ ਵੀਡੀਓ ਬਣਾਈਆਂ, ਉਹ ਜਿਹੜੀ 1-2 ਮਿੰਟ ਦੀ ਕਲਿੱਪ ਬਣੀ, ਉਸ ਤੋਂ ਬਾਅਦ ਸਾਡੇ ਜਿਹੜੇ ਉਹਨਾਂ ਨੇ ਦੁਬਾਰਾ ਮੋਬਾਈਲ ਫੋਨ ਖੋਹ ਲਏ ਗਏ, ਸਾਨੂੰ ਜਿਹੜਾ ਗਾਲੀ ਗਲੋਚ ਕੀਤਾ ਗਿਆ, ਇੱਥੋਂ ਤੱਕ ਕਿ ਜਿਹੜੇ ਮੀਡੀਆ ਕਰਮਚਾਰੀ ਉੱਥੇ ਖੜ੍ਹੇ ਸੀ ਜੋ ਸਾਡੀ ਕਵਰੇਜ ਲਈ ਆਏ ਸੀਗੇ, ਉਹਨਾਂ ਦੇ ਵੀ ਮੋਬਾਈਲ ਖੋਹ ਕੇ, ਫੋਨ ਖੋਹ ਕੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਕੱਲ੍ਹ ਅਸੀਂ ਰਾਤ ਨੂੰ ਸਾਨੂੰ ਥਾਣੇ 4 ਵਜੇ ਤੋਂ ਲੈ ਕੇ 9 ਵਜੇ ਤੱਕ ਉਹਨਾਂ ਨੇ ਜਮਸ਼ੇਰ ਸਦਰ ਥਾਣਾ ਦੇ ਵਿੱਚ ਬਿਠਾਈ ਰੱਖਿਆ। 9 ਵਜੇ ਸਾਨੂੰ ਛੱਡਿਆ। ਉਸ ਤੋਂ ਬਾਅਦ ਜਦੋਂ ਅਸੀਂ ਕੱਲ੍ਹ ਦੇਸ਼ ਭਗਤ ਯਾਦਗਾਰੀ ਹਾਲ ਇਕੱਠੇ ਹੋਏ ਕਿ ਅੱਜ ਅਸੀਂ ਫੇਰ ਜਿਹੜਾ ਇਹਨਾਂ ਦਾ ਵਿਰੋਧ ਕਰਾਂਗੇ, ਤੇ ਸਾਨੂੰ ਇੱਥੇ ਹੀ ਪ੍ਰਸ਼ਾਸਨ ਨੇ ਰੋਕੀ ਰੱਖਿਆ 2:30 ਵਜੇ ਤੱਕ। ਜਦੋਂ ਅਸੀਂ ਬਾਹਰ ਵਧਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਆਪਣੀ ਜਿਹੜੀ ਫੋਰਸ ਲਗਾ ਦਿੱਤੀ, ਸਾਨੂੰ ਬਾਹਰ ਨਹੀਂ ਜਾਣ ਦਿੱਤਾ ਗਿਆ। ਫਿਰ ਇੱਥੋਂ ਦੇ ਦੇਸ਼ ਭਗਤ ਯਾਦਗਾਰੀ ਹਾਲ ਦੇ ਇੱਕ ਬਜ਼ੁਰਗ ਮਾਤਾ, 90 ਕੁ ਸਾਲ ਦੀ ਉਹਨਾਂ ਦੀ ਉਮਰ ਸੀ, ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਲਾਹਨਤਾਂ ਪਾਈਆਂ ਕਿ ਇਹਨਾਂ ਦਾ ਜਿਹੜਾ ਮਸਲਾ ਹੈ ਉਹ ਸਰਕਾਰ ਦੁਆਰੇ ਜਾਣ ਦਿਓ। ਗਦਰੀ ਬਾਬਿਆਂ ਨੇ ਵੀ ਤਾਂ ਇੱਦਾਂ ਹੀ ਆਜ਼ਾਦੀ ਲਈ ਸੀ। ਭਗਤ ਸਿੰਘ ਨੇ ਅਸੈਂਬਲੀ 'ਚ ਬੰਬ ਸੁੱਟਿਆ ਸੀ ਜਦੋਂ ਸਰਕਾਰ ਨੇ ਉਹਨਾਂ ਦੀ ਗੱਲ ਨਹੀਂ ਸੁਣੀ ਸੀਗੀ। ਤੁਸੀਂ ਇਹਨਾਂ ਦੀ ਗੱਲ ਰੱਖਣ ਦਿਓ, ਇਹ ਕੀ ਮੰਗ ਰਹੇ ਆ? ਇਹ ਆਪਣਾ ਹੱਕ ਮੰਗ ਰਹੇ ਆ। ਜਦੋਂ ਉਹਨਾਂ ਨੂੰ ਸ਼ਰਮਸ਼ਾਰ ਕੀਤਾ ਗਿਆ ਤਾਂ ਕਿਤੇ ਜਾ ਕੇ ਉਹਨਾਂ ਨੇ ਸਾਨੂੰ ਸੰਵਿਧਾਨ ਚੌਂਕ, BMC ਚੌਂਕ ਦੇ ਥੱਲੇ ਜਾ ਕੇ ਕਿਹਾ ਕਿ ਉੱਥੇ ਤੁਸੀਂ ਆਪਣਾ ਸ਼ਾਂਤਮਈ ਬੈਠ ਸਕਦੇ ਆ। ਅਸੀਂ 2:30 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਬੈਠੇ ਰਹੇ। ਉਦੋਂ ਵੀ ਸਾਨੂੰ ਕਹਿੰਦੇ ਰਹੇ ਕਿ ਮੀਟਿੰਗ ਦਵਾਉਂਦੇ ਆ, ਦਵਾਉਂਦੇ ਆ, ਗੱਲ ਕਰ ਰਹੇ ਹਾਂ, ਅੱਧਾ ਘੰਟਾ ਦਿਓ, ਅੱਧਾ ਘੰਟਾ ਦਿਓ, ਪਰ ਕੋਈ ਮੀਟਿੰਗ ਨਹੀਂ ਹੋਈ। ਅੱਜ ਸਵੇਰੇ ਅਸੀਂ ਫੇਰ ਆਪਣਾ ਜਿਹੜਾ ਵਿਰੋਧ ਪ੍ਰਦਰਸ਼ਨ ਸ਼ੁਰੂ ਕੀਤਾ। ਅਸੀਂ ਜਿਹੜਾ ਇਹਨਾਂ ਦਾ ਮੁੱਖ ਦਫ਼ਤਰ ਹੈ ਉੱਥੇ ਬਾਹਰ ਜਾ ਕੇ ਨਾਅਰੇਬਾਜ਼ੀ ਕੀਤੀ। ਉਸ ਤੋਂ ਅੱਗੇ ਸਾਨੂੰ ਪਤਾ ਲੱਗਾ ਮਾਰਚ ਕਰਦੇ ਹੋਏ ਕਿ ਇਹਨਾਂ ਦੇ MLA, ਇਹਨਾਂ ਦੇ ਕੈਬਨਿਟ ਮਿਨਿਸਟਰ, ਇਹਨਾਂ ਦੀ ਜੋ ਦਿੱਲੀ ਦੀ ਟੀਮ ਆ, ਉਹ ਸਾਰੀ ਜਿਹੜੀ ਇੱਕ ਜਗ੍ਹਾ ਤੇ ਉਹ ਇਕੱਠੇ ਹੋ ਰਹੇ। ਅਸੀਂ ਉੱਥੇ ਚਲੇ ਗਏ। ਉੱਥੇ ਮੀਤ ਹੇਅਰ ਜੀ, ਉੱਥੇ ਸੰਦੀਪ ਪਾਠਕ ਜੀ, ਉੱਥੇ ਲਾਲ ਚੰਦ ਕਟਾਰੂ ਚੱਕ ਜੀ, ਉੱਥੇ ਬਲਜਿੰਦਰ ਕੌਰ ਜੀ, ਉੱਥੇ ਚੇਤਨ ਸਿੰਘ ਜੋੜ ਮਾਜਰਾ ਜੀ ਤੇ ਹੋਰ ਵੀ ਕਈ ਜਿਹੜੇ ਬਲਕਾਰ ਸਿੰਘ ਜੀ ਤੇ ਹੋਰ ਵੀ ਕਈ ਜਿਹੜੇ ਇਹਨਾਂ ਦੇ ਮੰਤਰੀ ਸੀਗੇ ਉਹ ਆਏ ਹੋਏ ਸੀ। ਅਸੀਂ ਹਰ ਇੱਕ ਦਾ ਨਾਮ ਲੈ ਕੇ ਉੱਥੇ ਮੁਰਦਾਬਾਦ ਕੀਤੀ ਜਦੋਂ ਲੰਘਦੇ ਸੀਗੇ, ਪਰ ਕਿਸੇ 'ਚ ਵੀ ਇੰਨੀ ਹਿੰਮਤ ਨਹੀਂ ਸੀ ਕਿ ਕੋਲ ਆ ਕੇ ਸਾਡੇ ਸਾਨੂੰ ਪੁੱਛ ਸਕਣ ਕਿ ਤੁਹਾਡਾ ਮਸਲਾ ਕੀ ਆ, ਇਹ ਤੁਸੀਂ ਕਿਉਂ ਇੱਥੇ ਖੜ੍ਹੇ ਆ, ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ, ਅਸੀਂ ਸਰਕਾਰ ਦੇ ਵਿੱਚ ਆ। ਇਹ ਸਾਨੂੰ ਇਸ ਤਰ੍ਹਾਂ ਪ੍ਰਤੀਤ ਹੋਇਆ ਕਿ ਇਹ ਜਿਹੜੇ 92 ਆਪਾਂ ਇਹਨਾਂ ਨੂੰ ਗੂੰਗੇ ਕਹਿ ਦਿੰਦੇ, ਅੱਜ ਉਹ ਮੈਨੂੰ ਬੋਲੇ ਵੀ ਦਿਖਾਈ ਦਿੱਤੇ ਕਿ ਉਹਨਾਂ ਨੂੰ ਕੁਛ ਦਿਸ ਵੀ ਨਹੀਂ ਸੀ ਰਿਹਾ ਸੀ, ਅੰਨੇ ਵੀ ਦਿਖਾਈ ਦਿੱਤੇ ਕਿ ਉਹਨਾਂ ਨੂੰ ਕੁਛ ਨਾ ਸੁਣ ਰਿਹਾ ਸੀ ਨਾ ਦਿਖ ਰਿਹਾ ਸੀ। ਉਹ ਸਿਰਫ ਤੇ ਸਿਰਫ ਜਿਹੜੀਆਂ ਇੱਕ ਮੂਰਤਾਂ ਬਣ ਕੇ ਸਾਡੇ ਅੱਗੇ ਦੀ ਲੰਘ ਲੰਘ ਕੇ ਜਾ ਰਹੀਆਂ ਸੀ, ਜਦ ਕਿ ਬਹੁਤ ਜ਼ੋਰਦਾਰ ਅਸੀਂ ਉਹਨਾਂ ਦਾ ਮੁਰਦਾਬਾਦ ਕਰ ਰਹੇ ਸੀਗੇ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਆਇਆ, ਕਹਿੰਦੇ ਕਿ ਅਸੀਂ ਤੁਹਾਡੀ ਮੀਟਿੰਗ ਕਰਵਾ ਦਿੰਨੇ ਆ। ਅਸੀਂ ਉਹਨਾਂ ਨਾਲ ਚੈਲੰਜ ਕੀਤਾ ਕਿ ਸਾਨੂੰ 4 ਦਿਨ ਹੋ ਗਏ, ਮੁੱਖ ਮੰਤਰੀ ਸਾਹਿਬ ਦੀ ਮੀਟਿੰਗ ਨਹੀਂ ਮਿਲਣੀ। ਉਹ ਕਹਿੰਦੇ ਕਿਉਂ ਕਹਿ ਰਹੇ ਆ? ਕਿਉਂਕਿ ਜਿਸ ਦਿਨ ਪਹਿਲੇ ਦਿਨ ਵੀ ਆਏ ਸੀ, ਉਸ ਦਿਨ ਵੀ ਮੈਂ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਦੀ ਸਾਨੂੰ ਮੀਟਿੰਗ ਨਹੀਂ ਮਿਲਣੀ, ਤੇ ਇੱਕ ਪੱਤਰਕਾਰ ਨੇ ਮੈਨੂੰ ਸਵਾਲ ਕੀਤਾ ਕਿ ਮੈਡਮ, ਤੁਸੀਂ ਕਿਉਂ ਇਹ ਗੱਲ ਕਹਿ ਰਹੇ ਹੋ ਕਿ ਮੁੱਖ ਮੰਤਰੀ ਸਾਹਿਬ ਤਾਂ ਲੋਕਾਂ ਦੀਆਂ ਗੱਲਾਂ ਸੁਣਨ ਲਈ ਆ ਰਹੇ ਆ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਆ ਕਿ ਅਸੀਂ ਲੋਕਾਂ ਦੇ ਮਸਲੇ ਹੱਲ ਕਰਾਂਗੇ, ਤਾਂ ਮੀਟਿੰਗਾਂ ਕਰ ਰਹੇ। ਮੈਂ ਕਿਹਾ ਕਿ ਇਹ ਸਭ ਇੱਕ ਡਰਾਮਾ, ਤੁਸੀਂ ਦੇਖ ਲਿਓ। ਅੱਜ 4 ਦਿਨ ਹੋ ਗਏ, ਅਸੀਂ ਉੱਥੇ ਦੇ ਉੱਥੇ, ਸਾਨੂੰ ਕੋਈ ਵੀ ਮੀਟਿੰਗ ਨਹੀਂ ਮਿਲੀ। ਮੀਟਿੰਗ ਦਾ ਲਾਰਾ ਲਾ ਕੇ ਸਾਨੂੰ ਸਿਰਫ ਉਲਝਾਇਆ ਜਾ ਰਿਹਾ ਆ। ਉਹ
ਇੱਕ ਜਸਵਿੰਦਰ ਜੀ, ਇੱਕ ਮੈਂ ਤੁਹਾਨੂੰ ਹੋਰ ਪੁੱਛੂੰਗਾ ਗੱਲ, ਜੇ ਤੁਹਾਡਾ ਕੋਈ ਲੀਗਲ ਬੰਦਾ ਉਹ ਵੀ ਗੱਲ ਕਰ ਲੇ। ਜਿਹੜਾ ਇੱਕ ਸਰਕਾਰ ਲੀਗਲ ਪੱਖ ਦਿੰਦੀ ਆ, ਪਿਛਲੇ ਦਿਨਾਂ ਦੇ ਵਿੱਚ ਹਰਜੋਤ ਬੈਂਸ ਜੀ ਦਾ ਪਿਛਲੇ ਚੋਣਾਂ ਦੇ ਵਿੱਚ ਵੀ ਕਿਸੇ ਨੇ ਸਵਾਲ ਕੀਤਾ ਸੀਗਾ ਵੀ ਬੇਰੁਜ਼ਗਾਰ ਬੈਠੇ ਨੇ ਤੁਹਾਡੇ ਘਰ ਦੇ ਬਾਹਰ, ਉਹਨਾਂ ਨੇ ਵੀ ਕਿਹਾ ਵੀ ਇੱਕ ਲੀਗਲ ਪੱਖ ਆ, ਉਸ ਹਿਸਾਬ ਦੇ ਨਾਲ ਅਸੀਂ ਕੋਈ ਹੈਲਪ ਨਹੀਂ ਕਰ ਸਕਦੇ, ਜਾਂ ਉਹ ਲੀਗਲ ਪੱਖ ਤੇ ਤੁਸੀਂ ਕਿੱਥੇ ਹੋ ਵੀ ਮਾਮਲਾ ਕੋਰਟ ਦੇ ਵਿੱਚ ਆ? ਬਹੁਤ ਸਾਰੇ ਇਹਨਾਂ ਦੇ ਮੰਤਰੀਆਂ ਨੇ, ਜਿਹੜੇ ਉਮੀਦਵਾਰ ਸੀ, ਉਹਨਾਂ ਨੇ ਵੀ ਕਿਹਾ ਵੀ ਜਿਹੜਾ ਮਾਮਲਾ ਗਾ ਇਹ ਕੋਰਟ ਦੇ ਵਿੱਚ ਆ।
ਸਰ, ਇਹ ਸਿਰਫ ਸਰਕਾਰ ਦਾ ਇੱਕ ਜਿਹੜੀ ਆ ਆਪਣਾ ਪੱਲਾ ਛਡਾਉਣ ਦੀ ਜਿਹੜੀ ਨੀਤੀ ਆ ਕਿ ਕੋਰਟ ਦੇ ਵਿੱਚ ਮੈਟਰ ਦਾ ਬਹਾਨਾ ਲਾ ਕੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ। ਸਾਡੇ ਨਾਲ ਸਰਕਾਰ ਬੈਠ ਕੇ ਖੁੱਲ੍ਹੀ ਡਿਬੇਟ ਕਰ ਸਕਦੀ ਆ ਕਿ ਕੋਰਟ ਦੇ ਵਿੱਚ ਜਿਹੜੀਆਂ ਗਲਤੀਆਂ ਆ, ਜੋ ਕਮੀਆਂ ਪੇਸ਼ੀਆਂ, ਉਹ ਸਰਕਾਰ ਦੀਆਂ ਆ ਤੇ ਉਹਨਾਂ ਨੂੰ ਪੂਰੀਆਂ ਵੀ ਸਰਕਾਰ ਨੇ ਕਰਨਾ ਆ, ਕਿਉਂਕਿ ਜਿਹੜੀ ਸਿੰਗਲ ਬੈਂਚ ਦੀ ਜੱਜਮੈਂਟ ਹੈ, ਉਹਦੇ ਵਿੱਚ ਜੱਜ ਸਾਹਿਬ ਨੇ ਸਾਫ਼ ਸ਼ਬਦਾਂ ਵਿੱਚ ਲਿਖਿਆ ਆ ਕਿ ਇਹ ਜਿਹੜੇ ਉਮੀਦਵਾਰ ਆ, ਇਹ ਮੈਰੀਟੋਰੀਅਸ ਆ, ਇਹਨਾਂ ਦੀ ਕੋਈ ਗਲਤੀ ਨਹੀਂ ਆ, ਜੋ ਵੀ ਕਮੀਆਂ ਪੇਸ਼ੀਆਂ ਉਹ ਸਰਕਾਰ ਵੱਲੋਂ ਆ।
ਹੂੰ
ਜਦੋਂ ਸਾਡਾ ਪਿਛਲੇ ਸਾਲ ਵੀ ਪ੍ਰੋਟੈਸਟ ਹੋਇਆ ਬਰਨਾਲੇ, ਜਦੋਂ ਸਿੱਖਿਆ ਮੰਤਰੀ ਮੀਤ ਹੇਅਰ ਜੀ ਸੀ, ਉਦੋਂ ਸਾਡੇ ਤੇ ਲਾਠੀ ਚਾਰਜ ਹੋਇਆ, ਉਦੋਂ ਸਰਕਾਰ ਨੇ ਮੰਨਿਆ ਕਿ ਸਾਡੀਆਂ ਗਲਤੀਆਂ ਆ ਤੇ ਅਸੀਂ ਇਹਨੂੰ ਪੂਰਾ ਕਰਾਂਗੇ।
ਹੂੰ
ਮੁੱਖ ਮੰਤਰੀ ਸਾਹਿਬ ਨੇ 11 ਅਕਤੂਬਰ ਨੂੰ 2022 ਨੂੰ ਇਹ ਬਿਆਨ ਦਿੱਤਾ ਸੀ ਕਿ ਜੋ ਇਸ ਭਰਤੀ ਦੇ ਵਿੱਚ ਕਾਨੂੰਨੀ ਅੜਚਣਾ ਸੀ, ਉਹਨੂੰ ਦੂਰ ਕਰਕੇ ਇਸ ਭਰਤੀ ਨੂੰ ਪੂਰਾ ਕਰਾਂਗੇ ਤੇ ਇਹ ਜਿਹੜੇ ਲੈਕਚਰਰ ਇਹਨਾਂ ਨੂੰ ਪੱਕੇ ਤੌਰ ਤੇ ਕਾਲਜਾਂ ਦੇ ਵਿੱਚ ਰੱਖਾਂਗੇ। ਪਰ ਅੱਜ 2 ਸਾਲ ਹੋ ਚੁੱਕੇ ਆ ਉਸ ਬਿਆਨ ਆਏ ਨੂੰ। ਇਸੇ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਮੀਤ ਹੇਅਰ ਸਾਹਿਬ ਨੇ ਵੀ ਇੱਕ ਬਿਆਨ ਦਿੱਤਾ ਸੀ ਕਿ 1158 ਭਰਤੀ ਨੂੰ ਅਸੀਂ ਬਹੁਤ ਜਲਦ ਜਿਹੜਾ ਪੂਰਾ ਕਰਾਂਗੇ। ਜਦੋਂ ਹਰਜੋਤ ਬੈਂਸ ਜੀ ਸਿੱਖਿਆ ਮੰਤਰੀ ਬਣੇ ਆ, ਉਹਨਾਂ ਨੇ ਵੀ ਵਿਧਾਨ ਸਭਾ ਦੇ ਵਿੱਚ ਕਿਹਾ ਸੀ ਕਿ 1158 ਬਹੁਤ ਸ਼ਾਨਦਾਰ ਬੱਚੇ ਆ, ਅਸੀਂ ਇਹਨਾਂ ਦੀ ਭਰਤੀ ਜਲਦ ਪੂਰੀ ਕਰਾਂਗੇ। ਪਰ ਉਹ ਸਿਰਫ ਤੇ ਸਿਰਫ ਇੱਕ ਬਿਆਨਬਾਜ਼ੀ ਆ। ਉਹਨਾਂ ਨੂੰ ਪਤਾ ਕਿ ਇਹ ਜਿਹੜੀ ਭਰਤੀ ਆ ਬਿਲਕੁਲ ਪਾਰਦਰਸ਼ੀ ਆ, ਇਹਦੇ ਵਿੱਚ ਕਿਸੇ ਕਿਸਮ ਦਾ ਜਿਹੜਾ ਕੋਈ ਘਪਲਾ ਨਹੀਂ, ਕੋਈ ਰਿਸ਼ਵਤ ਨਹੀਂ, ਕੋਈ ਪੇਪਰ ਲੀਕ ਨਹੀਂ, ਜਿਹੜੀਆਂ ਗਲਤੀਆਂ ਸਰਕਾਰ ਦੀਆਂ।
ਹੂੰ
ਪਰ ਸਰਕਾਰ ਪੂਰਾ ਕਿਉਂ ਨਹੀਂ ਕਰਨਾ ਚਾਹੁੰਦੀ, ਉਹਦੇ 2-3 ਕਾਰਨ ਆ। ਇੱਕ ਤਾਂ ਪਿਛਲੀ ਸਰਕਾਰ ਦੀ ਭਰਤੀ ਆ, ਇਹ ਬਦਲੇ ਦੀ ਰਾਜਨੀਤੀ ਨਾਲ ਕੰਮ ਕਰ ਰਹੀ ਆ ਆਮ ਆਦਮੀ ਪਾਰਟੀ ਦੀ ਸਰਕਾਰ।
ਹੂੰ ਹੂੰ
ਦੂਜਾ ਨੰਬਰ ਕਿ ਸਿੱਖਿਆ ਇਹਨਾਂ ਦਾ ਏਜੰਡਾ ਨਹੀਂ ਹੈਗਾ, ਇਹ ਸਿਰਫ ਤੇ ਸਿਰਫ ਇੱਕ ਡਰਾਮਾ ਆ ਜੋ ਕਿ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾ ਰਿਹਾ ਆ।
ਹੂੰ
ਇਹ ਕਹਿੰਦੇ ਕਿ ਅਸੀਂ ਇੰਨੇ ਮੁਲਾਜ਼ਮ ਪੱਕੇ ਕਰਤੇ, ਅਸੀਂ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਪਰ ਤੁਸੀਂ ਜ਼ਮੀਨੀ ਹਕੀਕਤ ਦੇਖ ਸਕਦੇ ਹੋ ਕਿ ਜਿੰਨੀਆਂ ਵੀ ਜਥੇਬੰਦੀਆਂ ਆ, ਉਹ ਸਾਰੀਆਂ ਸੜਕਾਂ ਤੇ ਆ। ਸਾਡਾ ਪੱਕਾ ਧਰਨਾ ਲੱਗਾ, ਉਹਦੇ ਨਾਲ ਹੋਰ ਵੀ ਕਾਫੀ ਜਿਸ ਤਰ੍ਹਾਂ ETT union ਹੋ ਗਈ, ਮਾਸਟਰ ਕੇਡਰ ਹੋ ਗਈ, ਉਹਨਾਂ ਦੇ ਵੀ ਉੱਥੇ ਪੱਕੇ ਧਰਨੇ ਚੱਲ ਰਹੇ ਆ। ਇਸ ਤਰ੍ਹਾਂ ਜਿਹੜਾ ਤੀਸਰਾ ਕਾਰਨ ਆ, ਉਹ ਹੈਗਾ ਕਿ ਜੇਕਰ ਇਹ ਰਾਜ ਸਭਾ ਦੇ ਮੈਂਬਰ ਪ੍ਰਾਈਵੇਟ ਯੂਨੀਵਰਸਿਟੀ ਦੀਆਂ ਮਾਲਕ ਹੈ, ਜਿੱਦਾਂ ਜਲੰਧਰ ਦੇ ਵਿੱਚ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ ਅਸ਼ੋਕ ਮਿੱਤਲ ਜੀ ਨੂੰ ਇਹਨਾਂ ਨੇ ਰਾਜ ਸਭਾ ਦਾ ਮੈਂਬਰ ਬਣਾਇਆ ਆ, ਤਾਂ ਉੱਥੇ ਸਰਕਾਰੀ ਸਿੱਖਿਆ ਕਿੱਦਾਂ ਵੱਧ ਫੁੱਲ ਸਕਦੀ ਆ ਜਿੱਥੇ ਸਾਡੀ ਨੁਮਾਇੰਦਗੀ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਜਿਹੜੇ ਮਾਲਕ ਕਰਨਗੇ? ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੈਟਰ ਇਸ ਦੇ ਨਾਲ ਜਿਹੜਾ ਸਾਡਾ ਸਿੱਖਿਆ ਤੰਤਰ ਜਿਹੜਾ ਸਾਫ਼ ਤੇ ਸਪਸ਼ਟ ਹੁੰਦਾ ਕਿ ਕਾਰਪੋਰੇਟ ਘਰਾਣਿਆਂ ਦੇ ਨਾਲ ਇਹਨਾਂ ਦੇ ਸੰਬੰਧ ਆ। ਤੁਸੀਂ ਇੱਕ ਗੱਲ ਦੇਖੋ, ਕਿਤੇ ਵੀ ਤੁਸੀਂ ਦੇਖਿਆ ਹੋਊਗਾ ਕਿ ਸਿੱਖਿਆ ਮੰਤਰੀ ਕਿਸੇ ਸਰਕਾਰੀ ਕਾਲਜ 'ਚ ਗਿਆ ਕਦੀ, ਉੱਥੇ ਦਾ ਦੌਰਾ ਕੀਤਾ ਉਹਨੇ, ਦੇਖਿਆ ਕਿ ਇੱਥੇ ਕੋਈ ਰੈਗੂਲਰ ਪ੍ਰੋਫੈਸਰ ਕਿੰਨੇ ਆ, ਜਾਂ ਪੰਜਾਬ ਦੇ ਵਿੱਚ ਸਰਕਾਰੀ ਜਿਹੜੇ ਕਾਲਜ ਆ ਉਹਨਾਂ ਦੀ ਹਾਲਤ ਕਿੱਦਾਂ ਦੀ ਆ? ਸਿੱਖਿਆ ਮੰਤਰੀ ਹੋਣ ਦੇ, ਉੱਚ ਸਿੱਖਿਆ ਮੰਤਰੀ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਜਿਹੜੇ ਆਪਣੇ ਹਲਕੇ ਦੇ ਕਾਲਜ, ਗੰਭੀਰਪੁਰ ਦੇ ਨਾਲ ਪਿੰਡ ਮਹਿਣ, ਉੱਥੇ ਸਰਕਾਰੀ ਕਾਲਜ ਆ, ਉੱਥੇ ਸਿਰਫ 2 ਰੈਗੂਲਰ ਪ੍ਰੋਫੈਸਰ, ਉਹ ਵੀ ਸਾਡੇ 1158 ਭਰਤੀ ਦੇ ਵਿੱਚੋਂ, ਸਾਡੇ ਜਿਹੜੇ 122 ਸਾਥੀ ਕੰਮ ਕਰ ਰਹੇ ਉਹਨਾਂ ਦੇ ਵਿੱਚੋਂ ਆ। ਉਸੇ ਨਾਲ ਨਾਲ ਰੋਪੜ ਕਾਲਜ, ਉਹਦੇ ਵਿੱਚ ਵੀ ਜਿਹੜੇ ਸਾਡੇ 1158 ਭਰਤੀ ਦੇ ਵਿੱਚੋਂ ਕੰਮ ਕਰ ਰਹੇ ਉਹ ਪ੍ਰੋਫੈਸਰ, ਬਾਕੀ ਸਾਰੇ ਉਹ ਨੋਨ ਐਲੀਜੀਬਲ, ਜਿਨ੍ਹਾਂ ਦੀ ਯੋਗਤਾ ਵੀ ਪੂਰੀ ਨਹੀਂ ਹੈਗੀ, ਸਰਕਾਰ ਨੇ ਉਹਨਾਂ ਦੀਆਂ ਤਨਖਾਹਾਂ ਵਧਾਈਆਂ।
ਜੀ, ਅੱਜ ਜਦੋਂ ਮੈਡਮ ਤੁਸੀਂ ਨਾਅਰੇ ਵਗੈਰਾ ਲਾਏ ਜਾਂ ਮੰਤਰੀਆਂ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ, ਕੋਈ ਮੁੜ ਕੇ ਵੀ ਨਹੀਂ ਝਾਕਿਆ ਜਾਂ ਬੁਲਾਇਆ ਬੋਲਿਆ ਵੀ ਨਹੀਂ?
ਨਹੀਂ ਜੀ, ਬਿਲਕੁਲ ਕੋਈ ਵੀ ਇੱਕ ਵੀ, ਬਲਕਿ ਐਮਪੀ ਮੀਤ ਹੇਅਰ ਜੀ ਵੀ ਲੰਘ ਕੇ ਗਏ, ਉਹ ਹੱਸ ਕੇ ਲੰਘ ਕੇ ਗਏ ਹੈ ਔਰ ਇੰਜ ਪ੍ਰਤੀਤ ਹੋ ਰਿਹਾ ਸੀ ਜਿੱਦਾਂ ਮਜ਼ਾਕ ਉਡਾ ਰਹੇ ਆ, ਜਦ ਕਿ ਉਹਨਾਂ ਦੇ ਟਾਈਮ ਤੇ ਹੀ ਸਾਡੇ ਤੇ ਲਾਠੀ ਚਾਰਜ ਹੋਇਆ ਸੀਗਾ। ਇੱਕ ਵੀ ਨਾ ਕਿਸੇ ਐਮਐਲਏ ਨੇ, ਨਾ ਉਹਨਾਂ ਦੇ ਕਿਸੇ ਮਤਲਬ ਐਮਪੀ ਨੇ, ਨਾ ਵਰਕਰ ਨੇ ਕੋਈ ਸਾਡੇ ਨਾਲ ਹਮਦਰਦੀ ਜਤਾਈ। ਮਤਲਬ ਕਿ ਜਿਹੜੇ ਜੌੜਾ ਮਾਜਰਾ ਸੀ ਉਹ ਵੀ ਹੱਥ ਜੋੜ ਕੇ ਲੰਘ ਗਏ, ਜਦ ਕਿ ਅਸੀਂ ਉਹਨਾਂ ਨੂੰ ਆਵਾਜ਼ ਵੀ ਦਿੱਤੀ ਵੀ ਹੱਥ ਜੋੜਨ ਨਾਲ ਹੀ ਨਹੀਂ ਸਰਨਾ, ਤੁਸੀਂ ਸਾਡੀ ਗੱਲ ਸੁਣੋ। ਤਾਂ ਇਹਨਾਂ ਨੂੰ ਇੰਨਾ ਵੀ ਨਹੀਂ ਹੈਗਾ। ਦੇਖੋ, ਇਲੈਕਸ਼ਨ ਨੇ ਜਲੰਧਰ ਦੇ ਵਿੱਚ, ਬਾਈ ਇਲੈਕਸ਼ਨ ਨੇ, ਵੋਟ ਮੰਗਣ ਦੇ ਲਈ ਇਹ ਆਏ ਹੋਏ ਨੇ। ਇਹ ਕਿਸ ਹੱਕ ਦੇ ਨਾਲ ਜਨਤਾ ਤੋਂ ਵੋਟ ਦੀ ਮੰਗ ਕਰ ਰਹੇ ਨੇ ਜਦੋਂ ਜਨਤਾ ਦੀ ਆਵਾਜ਼ ਇਹ ਸੁਣਨਾ ਹੀ ਨਹੀਂ ਚਾਹੁੰਦੇ? ਤੇ ਜਦੋਂ ਆਵਾਜ਼ ਹੀ ਨਹੀਂ ਸੁਣਨਗੇ ਕਿ ਉਹਨਾਂ ਨੂੰ ਕੀ ਪ੍ਰੋਬਲਮ ਹੈ, ਤਾਂ ਉਹਨਾਂ ਮਸਲਿਆਂ ਦਾ ਹੱਲ ਜਿਹੜਾ ਉਹ ਕਿਵੇਂ ਕਰਨਗੇ?
ਜੀ ਬਾਈ, ਇੱਕ ਇਹ ਗੱਲ ਦੱਸੋ ਵੀ ਆਹ ਜਿਹੜਾ ਤਸਵੀਰਾਂ ਦੇ ਵਿੱਚ ਤੁਹਾਡੀ ਧੂਕੜੀ ਹੋਈ ਆ, ਫਿਰ ਤੁਹਾਨੂੰ ਥਾਣੇ ਲਿਆਇਆ ਗਿਆ ਗਾ, ਅੱਜ ਵੀ ਤੁਹਾਨੂੰ ਬੰਦੇ ਮਿਲੇ ਆ, ਵੀ ਤੁਹਾਨੂੰ ਜਿਹੜੀ ਨੌਕਰੀ ਨਹੀਂ ਦਿੱਤੀ ਜਾ ਰਹੀ ਜਾਂ ਤੁਹਾਡੀ ਗੱਲ ਵੀ ਨਹੀਂ ਸੁਣੀ ਜਾ ਰਹੀ, ਇਹਦਾ ਮੁੱਖ ਕਾਰਨ ਕੀ ਹੋ ਸਕਦਾ? ਕੀ ਤੁਹਾਨੂੰ ਨੌਕਰੀ ਮਿਲਣ ਦੇ ਨਾਲ ਕੋਈ ਖਜ਼ਾਨੇ ਤੇ ਬਾਹਲਾ ਵੱਡਾ ਬੋਝ ਪੈ ਜੂ, ਜਾਂ ਫਿਰ ਤੁਸੀਂ ਕੋਈ ਬਾਹਲਾ ਵੱਡਾ ਕੋਈ ਖਤਰਾ ਪੈਦਾ ਕਰ ਦੋਗੇ? ਅਸਲ ਦੇ ਵਿੱਚ ਚੱਕਰ ਕੀ ਹੈ?
ਸਰ, ਇਹ ਨੌਕਰੀ ਨਾ ਮਿਲਣ ਦਾ ਇੱਕ ਇਹੀ ਕਾਰਨ ਹੋ ਸਕਦਾ ਕਿ ਇੱਕ ਤਾਂ ਇਹ ਪਿਛਲੀ ਸਰਕਾਰ ਦੀ ਭਰਤੀ ਆ, ਕਿਉਂਕਿ ਇਹ ਕਾਂਗਰਸ ਟਾਈਮ ਨਿਕਲੀ ਸੀਗੀ ਅਤੇ ਸਰਕਾਰ ਜਿਹੜੀ ਆ ਉਚੇਰੀ ਸਿੱਖਿਆ ਨੂੰ ਬਚਾਉਣਾ ਨਹੀਂ ਚਾਹੁੰਦੀ, ਇਸ ਕਰਕੇ ਉਸ ਭਰਤੀ ਨੂੰ ਪੂਰਾ ਨਹੀਂ ਕਰਨਾ ਚਾਹੁੰਦੀ ਔਰ ਇਹ ਉਸ ਭਰਤੀ ਦਾ ਕ੍ਰੈਡਿਟ ਖੁਦ ਲੈਣਾ ਚਾਹੁੰਦੀ ਆ ਨਵੀਆਂ ਪੋਸਟਾਂ ਕੱਢ ਕੇ।
ਹੁਣ ਨਵੀਆਂ ਪੋਸਟਾਂ ਜਦੋਂ ਦੀ ਸਰਕਾਰ ਆਈ ਆ ਉਸ ਟਾਈਮ ਤੋਂ ਕੱਢ ਰਹੀ ਆ 646 ਪੋਸਟਾਂ ਦਾ। ਜਦੋਂ ਦੀ ਸਰਕਾਰ ਬਣੀ ਆ ਉਦੋਂ ਤੋਂ ਨੋਟੀਫਿਕੇਸ਼ਨ 'ਤੇ ਨੋਟੀਫਿਕੇਸ਼ਨ ਆ ਰਹੀ ਆ ਵੀ ਅਸੀਂ ਆਹ ਕਰਤਾ, ਉਹ ਕਰਤਾ, ਪਰ ਉਸ 'ਤੇ ਕੋਈ ਵੀ ਅੱਜ ਤੱਕ ਐਡਵਰਟਾਈਜ਼ਮੈਂਟ ਨਹੀਂ ਆਈ ਹੈਗੀ। ਹੁਣ ਵੀ ਵੋਟਾਂ ਚੱਲ ਰਹੀਆਂ, ਵੋਟਾਂ ਦੇ ਵਿੱਚ ਲਾਲਚ ਦੇਣ ਦੇ ਲਈ ਉਹਨਾਂ ਨੇ ਫਿਰ ਇੱਕ ਨੋਟੀਫਿਕੇਸ਼ਨ ਕੱਢਤਾ ਕਿ ਅਸੀਂ ਇਹ ਪੋਸਟਾਂ ਜਲਦੀ ਕੱਢ ਰਹੇ ਹਾਂ, ਪਰ ਉਹ ਸਿਰਫ ਇੱਕ ਝਾਂਸਾ ਹੀ ਦੇ ਰਹੇ ਆ ਕਿ ਅਸੀਂ ਕੱਢਾਂਗੇ ਕੱਢਾਂਗੇ, ਪਰ ਉਹਨਾਂ ਦੇ ਇੱਦਾਂ ਦਾ ਕੋਈ ਵੀ ਪਲਾਨ ਨਹੀਂ ਹੈਗਾ ਕੱਢਣ ਦਾ ਭਰਤੀ।
ਤੁਹਾਨੂੰ ਲੱਗਦਾ ਹੈਗਾ ਵੀ ਮਸਲਾ ਹੱਲ ਕਰ ਲੈਣਗੇ ਇਹ? ਜਿਵੇਂ ਹੁਣ ਆਹ ਬਾਈ ਇਲੈਕਸ਼ਨ ਆ, ਉਦੋਂ ਬਾਅਦ 4 ਬਾਈ ਇਲੈਕਸ਼ਨ ਹੋਰ ਆਉਣੇ ਆ, ਵੀ ਇਹਨਾਂ 'ਚ ਤੁਹਾਡਾ ਮਸਲਾ ਕੋਈ ਹੱਲ ਹੋ ਜੂ ਕਿ ਨਹੀਂ? ਜਿਵੇਂ ਤੁਸੀਂ ਬਹੁਤ ਲੰਮੇ ਸਮੇਂ ਤੋਂ 10 ਮਹੀਨੇ ਮੈਡਮ ਨੇ ਦੱਸਿਆ ਹੈਗਾ, ਤੁਹਾਡੇ ਇੱਕ ਸਾਥੀ ਦੀ ਜਾਨ ਵੀ ਚਲੀ ਗਈ, ਆਤਮ ਹੱਤਿਆ ਕਰ ਲਈ, ਕੋਈ ਕਰੂਗਾ ਬਾਂਹ ਫੜੂਗਾ ਕੋਈ?
ਹੁਣ ਤੱਕ ਤਾਂ ਸਾਨੂੰ ਜਿੰਨਾ ਅਸੀਂ ਸੰਘਰਸ਼ ਕੀਤਾ ਆ, ਪਹਿਲਾਂ ਸਿੱਖਿਆ ਮੰਤਰੀ ਦੇ ਨਾਲ ਅਸੀਂ ਡਾਇਲੋਗ ਦੇ ਵਿੱਚ ਰਹੇ, ਉਹਨਾਂ ਨੇ ਕਿਹਾ, ਉਹਨਾਂ ਨੇ ਵੀ ਹੱਥ ਖੜ੍ਹੇ ਕਰਤੇ ਕਿ ਮੇਰੇ ਹੱਥ ਵੱਸ ਕੁਛ ਨਹੀਂ ਹੈਗਾ। ਉਸ ਤੋਂ ਬਾਅਦ ਅਸੀਂ ਆਪਣੇ ਸੰਗਰੂਰ ਵੀ ਗਏ ਆ, ਉੱਥੇ ਵੀ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਫਿਰ ਉਹ ਹੁਣ ਇੱਥੇ ਜਲੰਧਰ ਆਏ ਆ, ਹੁਣ ਇੱਥੇ ਵੀ ਆ ਕੇ ਅਸੀਂ 4 ਦਿਨ ਤੋਂ ਪ੍ਰੋਟੈਸਟ ਕਰ ਰਹੇ ਹਾਂ। ਤੁਹਾਡੇ ਸਾਹਮਣੇ ਹੀ ਆ ਕਿ ਸਾਨੂੰ ਇੱਥੇ ਫਿਰ ਵੀ ਘੜੀਸ ਕੇ ਸਾਨੂੰ ਥਾਣਿਆਂ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਆ। ਹੈਂਡੀਕੈਪ ਪਰਸਨ ਦੇ ਨਾਲ ਵੀ ਬਦਸਲੂਕੀ ਕੀਤੀ ਜਾਂਦੀ ਆ, ਉਹਨਾਂ ਨੂੰ ਵੀ ਲੱਤਾਂ ਬਾਹਾਂ ਤੋਂ ਚੁੱਕ ਕੇ ਬੱਸਾਂ ਦੇ ਵਿੱਚ ਸਿੱਟਿਆ ਜਾਂਦਾ ਆ। ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਮਾੜੀ ਭਾਸ਼ਾ ਦਾ ਪ੍ਰਯੋਗ ਕੀਤਾ ਜਾਂਦਾ ਆ। ਅਸੀਂ ਇਹਨਾਂ ਦੇ ਨਾਲ ਕਾਫੀ ਮੀਟਿੰਗਾਂ ਕਰ ਚੁੱਕੇ ਹਾਂ, ਪਰ ਕਿਸੇ ਵੀ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਿਆ। ਅਸੀਂ CM office ਦੇ ਵਿੱਚ ਵੀ ਮੀਟਿੰਗ ਕਰਕੇ ਆਏ ਕੁਮਾਰ ਅਮਿਤ ਸਰ ਨਾਲ, ਇਹਨਾਂ ਦੇ ਸਪੈਸ਼ਲ ਪ੍ਰਿੰਸੀਪਲ ਸੈਕਟਰੀ ਨੇ CM ਦੇ। ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਸਰਕਾਰ ਦੇ ਇੰਪਲਾਏ ਆ, ਤੁਸੀਂ ਮੇਰੀ ਤਰ੍ਹਾਂ ਹੀ ਸਰਕਾਰੀ ਇੰਪਲਾਏ ਆ, ਤੁਹਾਡੀ ਨੌਕਰੀ ਹੈਗੀ ਆ, ਤੁਸੀਂ ਹੋਰ ਕਿਤੇ ਕੰਮ ਨਹੀਂ ਕਰਨਾ ਹੈਗਾ, ਤੁਸੀਂ ਇਸ ਦੇ ਵਿੱਚ ਇੰਪਲਾਏ ਹੋ ਅਤੇ ਤੁਹਾਡੀ ਤਨਖਾਹ ਬਣ ਰਹੀ ਆ, ਅਸੀਂ ਤੁਹਾਨੂੰ ਤਨਖਾਹ ਦੇਵਾਂਗੇ। ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੀ ਆਪਣੀ ਸੈਲਰੀ ਦੀ ਫਾਈਲ ਆ ਇੱਕ ਵਾਰ ਫਾਈਨੈਂਸ ਦੇ ਵਿੱਚ ਭੇਜੋ ਅਤੇ ਮੈਂ ਫਾਈਨੈਂਸ ਦੇ ਵਿੱਚ ਫੋਨ ਕਰਕੇ ਉਸ ਨੂੰ ਕਲੀਅਰ ਕਰਵਾਵਾਂਗਾ। ਅਸੀਂ ਉਹ ਫਾਈਲ ਡਿਪਾਰਟਮੈਂਟ ਦੇ ਵਿੱਚ ਜਾ ਕੇ ਰਿਕੁਐਸਟ ਕੀਤੀ ਕਿ ਤੁਸੀਂ ਸਾਡੀ ਸੈਲਰੀ ਦੀ ਫਾਈਲ ਜਿਹੜੀ ਆ ਦੁਬਾਰਾ ਫਾਈਨੈਂਸ ਦੇ ਵਿੱਚ ਭੇਜੋ, ਕਿਉਂਕਿ ਉਹ ਇੱਕ ਵਾਰ ਆਲਰੇਡੀ ਗਈ ਸੀਗੀ, ਪਰ ਉਸ 'ਤੇ ਉਹਨਾਂ ਨੇ ਕੋਈ ਅਬਜੈਕਸ਼ਨ ਲਗਾਈਆਂ ਸੀਗੀਆਂ ਅਤੇ ਫਿਰ ਉਹਨਾਂ ਨੂੰ ਬਾਅਦ ਵਿੱਚ ਉਹ ਫਾਈਲ ਚਲੀ ਗਈ ਫਾਈਨੈਂਸ ਦੇ ਵਿੱਚ, ਉਸ 'ਤੇ ਵੀ ਕੋਈ ਕੰਮ ਨਹੀਂ ਹੋਇਆ। ਸਾਡੀ ਮੰਤਰੀ ਨੇ ਹਰੇਕ ਮੀਟਿੰਗ ਦੇ ਵਿੱਚ ਲਾਰਾ ਲਾ ਦਿੰਦੇ ਆ ਅਤੇ ਅਗਲੀ ਮੀਟਿੰਗ ਦੇ ਵਿੱਚ ਉਹ ਮੁੱਕਰ ਜਾਂਦੇ ਆ।
ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਉਹੀ ਲਾਰੇ ਨੇ ਸਰਕਾਰ ਕੋਲੇ। ਹਾਲਾਂਕਿ ਅੱਜ ਜੋ ਤਸਵੀਰ ਆਈ ਆ ਨਿਕਲ ਕੇ ਸਾਹਮਣੇ, ਤਸਵੀਰਾਂ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਵੀ ਜਿੰਨੇ ਵੀ ਮੰਤਰੀਆਂ ਦਾ ਜਾਂ ਐਮਪੀਆਂ ਦਾ ਜਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਵਿਰੋਧ ਹੋਇਆ, ਸਾਰੇ ਮੂੰਹ ਫੇਰ ਕੇ ਜਾਂ ਇਹਨਾਂ ਨੌਜਵਾਨਾਂ ਨੂੰ ਜਿਹੜੇ ਉਚੇਰੀ ਸਿੱਖਿਆ ਨੂੰ ਲੈ ਕੇ ਆਪਾਂ ਕਹਿ ਦਈਏ ਵੀ ਸਾਡਾ ਭਵਿੱਖ ਨੇ ਜਾਂ ਜਿਨ੍ਹਾਂ ਨੇ ਭਵਿੱਖ ਹੋਰ ਪੰਜਾਬ ਦਾ ਬਣਾਉਣਾ ਗਾ, ਕੋਈ ਜਵਾਬ ਨਹੀਂ ਦਿੱਤਾ ਜਾਂ ਕੋਈ ਜਵਾਬ ਹੈ ਨਹੀਂ। ਸੋ ਇਹ ਜਿਹੜੇ ਸਵਾਲ ਨੇ, ਇਹ ਸਵਾਲਾਂ ਦੇ ਜਵਾਬ ਦੇਣੇ ਪੈਣਗੇ, ਇਹ ਕਦੋਂ ਵੀ ਦੇਣੇ ਪੈ ਸਕਦੇ ਆ। ਤੇ ਅਸੀਂ ਵੀ ਸਰਕਾਰ ਨੂੰ ਅੱਗੇ ਵੀ ਅਸੀਂ ਇਹਨਾਂ ਦੇ ਜਿਹੜੇ ਕਨਵੀਨਰ ਆ ਉਹਨਾਂ ਨਾਲ ਵੀ ਅਸੀਂ ਜਦੋਂ ਵੀ ਮੁਲਾਕਾਤ ਕਰਦੇ ਹਾਂ, ਬਹੁਤ ਸਾਰੀਆਂ ਮੁਲਾਕਾਤਾਂ ਹੋ ਗਈਆਂ ਗੀਆਂ, ਹਰ ਇੱਕ ਵਾਰ ਅਸੀਂ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਦੀ ਫਰਿਆਦ ਜ਼ਰੂਰ ਸੁਣੀ ਜਾਵੇ ਵੀ ਇਹ ਵੀ ਸਾਡਾ ਭਵਿੱਖ ਨੇ। ਅੱਗੇ ਫੇਰ ਹਾਜ਼ਰ ਹੋਵਾਂਗੇ ਹੋਰ ਕੋਈ ਰਿਪੋਰਟ ਲੈ ਕੇ। ਧੰਨਵਾਦ ਜੀ।
ਮੁਰਦਾਬਾਦ, ਮੁਰਦਾਬਾਦ।
ਬਲਜਿੰਦਰ ਕੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਲਜਿੰਦਰ ਕੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਲਜਿੰਦਰ ਕੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੈਂ ਤੁਹਾਨੂੰ ਦੱਸਦੀ ਆ ਕਿ ਇੱਥੋਂ ਸਾਡੀਆਂ ਲਾਸ਼ਾਂ ਚੱਕਣਗੇ, ਅਸੀਂ ਵੀ ਇੱਦਾਂ ਨਹੀਂ ਜਾਣਾ ਜਦ ਤੱਕ ਇਹਨੂੰ ਜਿਮਨੀ ਚੋਣਾਂ 'ਚ ਹਰਾ ਕੇ ਨਹੀਂ ਜਾਂਦੇ। ਅਸੀਂ ਵੀ ਇੱਦਾਂ ਨਹੀਂ ਜਾਣਾ ਜਦ ਤੱਕ ਜਿਹੜੇ ਲੋਕ ਆ ਜਿਨ੍ਹਾਂ ਨੇ ਵੋਟ ਪਾਉਣੀ ਆ, ਕੱਲੇ ਕੱਲੇ ਨੂੰ ਸਮਝਾ ਕੇ ਨਹੀਂ ਜਾਂਦੇ ਕਿ ਆਪਣੇ ਬੱਚਿਆਂ ਦਾ ਭਵਿੱਖ ਬਚਾ ਲਓ। ਜਿੱਦਾਂ ਅਸੀਂ ਸੜਕਾਂ ਤੇ ਰੁਲਦੇ ਆ, ਏਦਾਂ ਤੁਸੀਂ ਨਾ ਰੁਲਿਓ। ਇਸ ਲਈ ਜਿਹੜਾ ਅੱਜ ਮੈਂ ਅੱਧੇ ਪੌਣੇ ਘੰਟੇ ਤੋਂ ਇੱਕੋ ਹੀ ਗੱਲ ਲਗਾਤਾਰ ਕਹਿ ਰਹੀ ਹਾਂ ਕਿ ਤੁਹਾਡਾ ਕੋਈ ਪੁਲਿਸ ਪ੍ਰਸ਼ਾਸਨ, ਕਿਉਂਕਿ ਉਹ ਵੀ ਸਰਕਾਰ ਹੀ ਆ, ਤੁਹਾਡਾ ਕੋਈ ਪਾਰਟੀ ਵਰਕਰ ਜਿਹਨੂੰ ਕਿ ਮੁੱਖ ਮੰਤਰੀ ਸਾਹਿਬ ਐਲਾਨ ਕਰ ਚੁੱਕੇ ਆ ਕਿ ਮੈਂ ਨੌਕਰੀ ਦਊਂਗਾ, ਜਿਹੜਾ ਮੇਰੇ ਨਾਲ ਗੱਡੀ 'ਚ ਤੇਲ ਪਵਾ ਕੇ ਤੁਰੂਗਾ ਉਹਨੂੰ ਨੌਕਰੀ ਦਊਂਗਾ ਮੈਂ। ਕਿਸੇ 'ਚ ਵੀ ਹਿੰਮਤ ਹੈਗੀ ਆ, ਕਿਸੇ ਦੀ ਵੀ ਗੱਲ ਸੁਣਦਾ Bhagwant mann, ਤਾਂ ਇੱਕ ਮੀਟਿੰਗ ਅਰੇਂਜ ਕਰਾ ਕੇ ਦਿਖਾ ਦਿਓ, ਇੱਕ ਮੀਟਿੰਗ ਅਰੇਂਜ ਕਰਾ ਕੇ ਦਿਖਾ ਦਿਓ, ਮੈਂ ਮੰਨ ਜਾਊਂਗੀ ਤੇ ਵੋਟ ਸ਼ਰੇਆਮ ਆਮ ਆਦਮੀ ਨੂੰ ਪਾਉਂਗੀ। ਮੈਂ ਵੀ ਜਲੰਧਰ ਦੀ ਵਸਨੀਕ ਆ, ਵੋਟਾਂ ਸ਼ਰੇਆਮ ਆਦਮੀ ਨੂੰ ਪਾਵਾਂਗੇ। ਪਰ ਜੇਕਰ ਉਹ ਇੱਕ ਮੀਟਿੰਗ ਦੇ ਵਿੱਚ ਨਹੀਂ ਬਹਿ ਸਕਦਾ, ਬਹਿੰਦਾ ਪਤਾ ਕਿਉਂ ਨਹੀਂ? ਕਿਉਂਕਿ ਉਹਨੂੰ ਪਤਾ ਕਿ ਸਰਕਾਰ ਦਿੱਲੀ ਤੋਂ ਚੱਲਦੀ ਆ, ਉਹਨੂੰ ਪਤਾ ਮੇਰੇ ਹੱਥ ਕੁਛ ਨਹੀਂ ਹੈਗਾ, ਮੈਂ ਲੋਕਾਂ ਨੂੰ ਮੂੰਹ ਕੀ ਦਿਖਾਊਂਗਾ, ਕੀ ਮੂੰਹ ਦਿਖਾਊਂਗਾ ਮੀਟਿੰਗਾਂ ਕਰਕੇ ਕਿ ਮੈਂ ਹਰ ਵਾਰ ਝੂਠੇ ਹੀ ਬੋਲਦਾ, ਹਰ ਵਾਰ ਕਿੱਕਲੀਆਂ ਹੀ ਪਾਉਂਦਾ, ਹਰ ਵਾਰ ਮੈਂ ਝੂਠੇ ਵਾਅਦੇ ਹੀ ਕਰਦਾ। ਓਏ ਸ਼ਰਮ ਕਰੋ Bhagwant mann, ਸ਼ਰਮ ਕਰੋ। Bhagwant mann ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
aam aadmi party ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
Bhagwant mann ਹਾਏ ਹਾਏ।
ਹਾਏ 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 ਹਾਏ।
ਗੱਲ ਨਹੀਂ ਸੁਣਦੇ, ਹਾਏ ਹਾਏ।
ਹਾਏ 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 ਹਾਏ।
ਕੰਮ ਨਹੀਂ ਹੁੰਦਾ, ਕੁਰਸੀ ਛੱਡੋ।
ਕੁਰਸੀ ਛੱਡੋ, ਕੁਰਸੀ ਛੱਡੋ।
ਕਿਹੜੇ ਮੂੰਹ ਨਾਲ ਵੋਟਾਂ ਮੰਗਦੇ ਤੁਸੀਂ ਲੋਕਾਂ ਕੋਲੋਂ? ਮਹਿੰਦਰ ਭਗਤ, ਮੀਤ ਹੇਅਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੀਤ ਹੇਅਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੀਤ ਹੇਅਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੀਤ ਹੇਅਰ ਕਹਿੰਦਾ ਕਿ ਮੈਂ ਪੰਜਾਬ ਦੇ ਮਸਲੇ ਸੰਸਦ 'ਚ ਚੱਕੂਗਾ। ਚੇਤਨ ਸਿੰਘ ਜੋੜਾ ਮਾਜਰਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੇਤਨ ਸਿੰਘ ਜੋੜਾ ਮਾਜਰਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੇਤਨ ਸਿੰਘ ਜੋੜਾ ਮਾਜਰਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇੱਕ ਤਾਂ ਚੰਡੀਗੜ੍ਹ ਦੇ ਸਪੈਲਿੰਗ ਦੱਸ ਦਿੰਨੇ ਆ ਤੇ ਦੂਜਾ ਸਾਡੇ ਨਾਲ ਖੁੱਲੀ ਡਿਬੇਟ ਕਰ ਲਾ, ਨਾ ਹਰਾ ਕੇ ਭੇਜਿਆ ਤਾਂ ਨਾ ਬਦਲਾ ਦੇਈਂ। ਤੈਨੂੰ PhD ਦੀ ਫੁੱਲ ਫਾਰਮ ਪਤਾ ਹੋਵੇ ਤਾਂ ਦੱਸ ਦੇਈਂ, ਤੈਨੂੰ ਪੋਸਟ ਡਾਕਟਰੇਟ ਡਿਗਰੀ ਦਾ ਪਤਾ ਹੋਵੇ ਤਾਂ ਦੱਸ ਦੇਈਂ। ਇੰਨੀਆਂ ਡਿਗਰੀਆਂ ਲੈ ਕੇ ਬੈਠੇ ਆ ਜਿਨ੍ਹਾਂ ਦੇ ਤੂੰ ਕਦੀ ਨਾਂ ਨਹੀਂ ਸੁਣੇ ਹੋਣੇ, ਉਹਨਾਂ ਲੋਕਾਂ ਨੂੰ ਤੂੰ ਸੜਕਾਂ ਤੇ ਰੋਲਿਆ ਆ। ਧੀਆਂ ਤੇਰੇ ਘਰ ਵੀ ਜੰਮੀਆਂ ਆ, ਇੱਕ ਨਹੀਂ ਦੋ ਦੋ ਜੰਮੀਆਂ ਆ, ਇੱਕ ਤੀਰਥ ਤੇ ਦੂਜੀ ਨਿਆਮਤ।
ਤੂੰ ਪੰਜਾਬ ਦੀਆਂ ਧੀਆਂ ਨੂੰ ਸੜਕਾਂ ਤੇ ਰੋਲਦਾ ਨਾ। ਇਹ ਕਹਿੰਦੇ ਜਦੋਂ ਰੱਬ ਦਿੰਦਾ ਛੱਪੜ ਪਾੜ ਕੇ ਦਿੰਦਾ ਤੇ ਜਦੋਂ ਖੋਹਦਾ ਨਾ ਥੱਪੜ ਮਾਰ ਕੇ ਖੋਹਦਾ ਆ। ਰੱਬ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ। ਜਿਹੜੀਆਂ ਤੂੰ ਸਾਡੇ ਤੇ ਲਾਠੀਆਂ ਵਰ੍ਹਾਉਂਦਾ ਨਾ, ਉਹਦੀ ਤਾਂ ਆਵਾਜ਼ ਆਉਂਦੀ ਆ, ਪਰ ਜਦੋਂ ਤੇਰੇ ਤੇ ਵਰ੍ਹਨੀ ਨਾ, ਉਹਦੀ ਆਵਾਜ਼ ਨਹੀਂ ਆਉਣੀ, ਉਹਦੀ ਆਵਾਜ਼ ਨਹੀਂ ਆਉਣੀ। ਲੋਕਾਂ ਨੇ ਤੈਨੂੰ ਜਦੋਂ ਇੱਥੋਂ ਭਜਾਉਣਾ ਆ, ਉਹਦੀ ਆਵਾਜ਼ ਨਹੀਂ ਆਉਣੀ, ਤੈਨੂੰ ਕੋਈ ਥਾਂ ਨਹੀਂ ਲੱਭਣਾ ਲੁਕਣ ਦੇ ਲਈ। ਜਦੋਂ ਲੋਕਾਂ ਨੇ ਤੈਨੂੰ ਕੁਰਸੀ ਦੇ ਦਿੱਤੀ ਨਾ, ਤੈਨੂੰ ਸੰਭਾਲਣੀ ਨਹੀਂ ਆਈ, ਸੰਭਾਲਣੀ ਨਹੀਂ ਆਈ ਤੈਨੂੰ। Bhagwant mann ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੀਤ ਹੇਅਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਜਰੀਵਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਲਜਿੰਦਰ ਕੌਰ ਮੁਰਦਾਬਾਦ। ਕਿੱਥੇ ਜਾਈਏ? ਇਹਨਾਂ ਦੇ ਸਾਰੇ ਹੀ ਮੰਤਰੀ ਮੰਡਲ 4 ਦਿਨ ਹੋ ਗਏ ਉਹਨਾਂ ਦੇ ਹੱਥ ਖੜੇ ਹੋਏ ਆ। ਇਹ ਮੀਟਿੰਗ ਨਹੀਂ ਕਰਵਾ ਸਕਦੇ, ਇਹ ਡਰਾਮੇ ਕਰ ਸਕਦੇ। ਜੇ ਤੁਸੀਂ ਸਾਡੇ ਡਰਾਮੇ 'ਚ ਪਾਰਟੀਸਪੇਟ ਕਰਨਾ ਤਾਂ ਕਰ ਲਓ, ਸਾਡੇ ਕੋਲ ਮੁੱਦਿਆਂ ਦੇ ਹੱਲ ਨਹੀਂ ਹੈਗੇ। ਸਾਡਾ ਮੁੱਖ ਮੰਤਰੀ ਤਾਂ ਕਿੱਕਰੀ ਪਾ ਸਕਦਾ ਆ, ਸਾਡਾ ਮੁੱਖ ਮੰਤਰੀ ਤਾਂ ਚੁਟਕਲੇ ਸੁਣਾ ਸਕਦਾ ਆ, ਸਾਡੇ ਮੁੱਖ ਮੰਤਰੀ ਤੋਂ ਸਟੇਟ ਨਹੀਂ ਚੱਲਦੀ, ਸਾਡਾ ਮੁੱਖ ਮੰਤਰੀ ਤਾਂ ਸਟੇਟ ਚਲਾ ਸਕਦਾ ਆ। ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। 13 ਦੇ ਮੋਹਰਿਓਂ ਇੱਕ ਹਟਾਤਾ ਲੋਕਾਂ ਨੇ। ਸ਼ਰਮ ਕਰੋ aam aadmi party, ਸ਼ਰਮ ਕਰੋ। ਹਜੇ ਵੀ ਤੁਹਾਡੀ ਆਕੜ 'ਚ ਨਹੁੰ ਨਹੀਂ ਖੁੱਭਦਾ, ਹਜੇ ਵੀ ਪਤਾ ਨਹੀਂ ਕਿਹੜੇ ਹੰਕਾਰ 'ਚ ਬੈਠੇ ਆ, ਹਜੇ ਵੀ ਪਤਾ ਨਹੀਂ ਕਿਹੜੇ ਹੰਕਾਰ 'ਚ ਬੈਠੇ ਆ ਤੁਸੀਂ।